ਸਾਰੰਗ ਮਹਿਲਾ ਪੰਜਵਾਂ। ਕੀਨੇ ਪਾਪ ਕੇ ਬਹੁ ਕੋਟ, ਦਿਨਸ ਰੈਣੀ ਥਕਤ ਨਾਹੀ, ਕਤੈ ਨਾਹੀ ਛੋਟ। ਰਹਾਉ। ਮਹਾ ਬੱਜਰ ਬਿਖ ਬਿਆਧੀ, ਸਿਰ ਉਠਾਈ ਪੋਟ। ਉਘਰ ਗਈਆਂ ਖਿਨੈ ਭੀਤਰ, ਜਮੈ ਗਰਾਸੇ ਝੋਟ। ਪਸ਼ੂ ਪ੍ਰੇਤ ਉਸ਼ਟ ਗਰਧਬ, ਅਨਕ ਜੋਨੀ ਲੇਟ। ਭਜ ਸਾਧ ਸੰਗ ਗੋਬਿੰਦ ਨਾਨਕ, ਕਛ ਨ ਲਾਗੈ ਫੇਟ। ਸਾਰੰਗ ਮਹਿਲਾ ਪੰਜਵਾਂ। ਅੰਧੇ ਖਾਵੈ ਬਿਸੂ ਕੇ ਗਟਾਕ, ਨੈਣ ਸ਼ਰਵਨ ਸਰੀਰ ਸਭ ਹੁਟਿਓ, ਸਾਸ ਗਇਓ ਤਤ ਘਾਟ। ਰਹਾਉ। ਅਨਾਥ ਰਿਆਣ ਉਦਰਲੇ ਪੋਖੈ, ਮਾਇਆ ਗਈਆ ਹਾਟ। ਕਿਲਬਿਕ ਕਰਤ ਕਰਤ ਪਛਤਾਵੈ, ਕਭੋ ਨ ਸਾਕੈ ਛਾਂਟ। ਨਿੰਦਕ ਜਮ ਦੂਤੀ ਆਏ ਸੰਘਾਰਿਓ, ਦੇਵੈ ਮੂੰਡ ਉੱਪਰ ਮਟਾਕ। ਨਾਨਕ ਆਪਨ ਕਟਾਰੀ ਆਪ ਸਕੋ ਲਾਈ, ਮਨ ਆਪਣਾ ਕੀਨੋ ਫਾਟ। ਸਾਰੰਗ ਮਹਿਲਾ ਪੰਜਵਾਂ। ਟੂਟੀ ਨਿੰਦਕ ਕੀ ਅਦ ਬੀਚ, ਜਨ ਕਾ ਰਾਖਾ ਆਪ ਸੁਆਮੀ। ਬੇਮੁਖ ਕੋ ਆਏ ਪਹੁੰਚੀ ਮੀਚ। ਰਹਾਉ। ਉਸ ਕਾ ਕਹਿਆ ਕੋਏ ਨ ਸੁਣਈ, ਕਹੀਂ ਨ ਬੈਸਣ ਪਾਵੈ। ਈਆਂ ਦੁਖ ਆਗੈ ਨਰਕ ਪੁੰਚੈ, ਬਹੁ ਜੋਨੀ ਭਰਮਾਵੈ। ਪ੍ਰਗਟ ਭਇਆ ਖੰਡੀ ਬ੍ਰਹਮੰਡੀ, ਕੀਤਾ ਆਪਣਾ ਪਾਇਆ। ਨਾਨਕ ਸ਼ਰਨ ਨਿਰਭਉ ਕਰਤੇ ਕੀ, ਆਨੰਦ ਮੰਗਲ ਗੁਣ ਗਾਇਆ। ਸਾਰੰਗ ਮਹਿਲਾ ਪੰਜਵਾਂ। ਤ੍ਰਿਸ਼ਨਾ ਚਲਤ ਬਹੁ ਪ੍ਰਕਾਰ, ਪੂਰਨ ਹੋਤ ਨ ਕਤਹੁ ਬਾਤੈ, ਅੰਤ ਪਰਤੀ ਹਾਰ। ਰਹਾਉ। ਸ਼ਾਂਤ ਸੂਖ ਨਾ ਸਹਿਜ ਉਪਜੈ, ਇਹ ਇਸ ਵਿਵਹਾਰ। ਆਪ ਪਰ ਕਾ ਕਛ ਨਾ ਜਾਣੈ, ਕਾਮ ਕ੍ਰੋਧੈ ਜਾਰ। ਸੰਸਾਰ ਸਾਗਰ ਦੁਖ ਵਿਆਪਿਓ, ਦਾਸ ਲੇਵੋ ਤਾਰ। ਚਰਨ ਕਮਲ ਸ਼ਰਣਾਏ ਨਾਨਕ, ਸਦ ਸਦਾ ਬਲਿਹਾਰ। ਸਾਰੰਗ ਮਹਿਲਾ ਪੰਜਵਾਂ। ਰੇ ਪਾਪੀ ਤੈਂ ਕਵਨ ਕੀ ਮਤ ਲੀਨ। ਨਿਮਖ ਘਰੀ ਨਾ ਸਿਮਰ ਸੁਆਮੀ, ਜਿਉ ਪਿੰਡ ਜਿਨ ਦੀਨ। ਰਹਾਉ। ਖਾਤ ਪੀਵਤ ਸਵੰਤ ਸੁਖੀਆ, ਨਾਮ ਸਿਮਰਤ ਖੀਨ। ਗਰਭ ਉਧਰ ਬਿਲਲਾਟ ਕਰਤਾ, ਤਾਂ ਹੋਵਤ ਦੀਨ। ਮਹਾ ਮਾਦ ਵਿਕਾਰ ਬਾਧਾ, ਅਨਕ ਜੋਨ ਬ੍ਰਹਮੀਨ। ਗੋਬਿੰਦ ਬਿਸਰੇ ਕਵਨ ਦੁਖ ਗਨੀਐ, ਸੁਖ ਨਾਨਕ ਹਰ ਪਦ ਚੀਨ। ਸਾਰੰਗ ਮਹਿਲਾ ਪੰਜਵਾਂ। ਮਾਈ ਰੀ ਚਰਨਾ ਓਟ ਗਹੀ, ਦਰਸ਼ਨ ਪੇਖ ਮੇਰਾ ਮਨ ਮੋਹਿਓ, ਦੁਰਮਤ ਜਾਤ ਬਹੀ। ਰਹਾਉ। ਅਗਾ ਅਗਾਧ ਊਚ ਅਬਿਨਾਸ਼ੀ, ਕੀਮਤ ਜਾਤ ਨਾ ਕਹੀ। ਜਲ ਥਲ ਪੇਖ ਪੇਖ ਮਨ ਬਿਗਸਿਓ, ਪੂਰ ਰਹਿਓ ਸਰਬ ਮਹੀ। ਦੀਨ ਦਇਆਲ ਪ੍ਰੀਤਮ ਮਨ ਮੋਹਨ, ਮਿਲ ਸਾਧਾ ਕੀਨੋ ਸਹੀ। ਸਿਮਰ ਸਿਮਰ ਜੀਵਤ ਹਰ ਨਾਨਕ, ਜਮ ਕੀ ਭੀਰ ਨਾ ਫਹੀ। ਸਾਰੰਗ ਮਹਿਲਾ ਪੰਜਵਾਂ। ਮਾਈ ਰੀ ਮਨ ਮੇਰੋ ਮਤਵਾਰੋ, ਪੇਖ ਦਇਆਲ ਆਨੰਦ ਸੁਖ ਪੂਰਨ, ਹਰ ਰਸ ਰਪਿਓ ਖੁਮਾਰੋ। ਰਹਾਉ। ਨਿਰਮਲ ਭੈ ਊਜਲ ਜਸ ਗਾਵਤ, ਬਹੁਰ ਨ ਹੋਵਤ ਕਾਰੋ। ਚਰਨ ਕਮਲ ਸਿਉ ਡੋਰੀ ਰਾਚੀ, ਭੇਟਿਓ ਪੁਰਖ ਅਪਾਰੋ। ਕਰ ਗਹਿ ਲੀਨੇ ਸਰਬਸ ਦੀਨੇ, ਦੀਪਕ ਭਇਓ ਉਜਾਰੋ। ਨਾਨਕ ਨਾਮ ਰਸਕ ਬੈਰਾਗੀ, ਕੁਲਾਂ ਸਮੂਹਾ ਤਾਰੋ। ਸਾਰੰਗ ਮਹਿਲਾ ਪੰਜਵਾਂ। ਮਾਈ ਰੀ ਆਨ ਸਿਮਰ ਮਰ ਜਾਹੇ, ਤਿਆਗ ਗੋਬਿੰਦ ਜੀਅਨ ਕੋ ਦਾਤਾ, ਮਾਇਆ ਸੰਗ ਲਪਟਾਹੇ। ਰਹਾਉ। ਨਾਮ ਵਿਸਾਰ ਚਲੇ ਅਨਮਾਰਗ, ਨਰਕ ਘੋਰ ਮੈਂ ਪਾਹੇ। ਅਨਕ ਸਜ਼ਾਈ ਗਣਤ ਨ ਆਵੈ, ਗਰਭੈ ਗਰਭ ਭਰਮਾਹੇ। ਸੇ ਧਨਵੰਤੇ ਸੇ ਪਤਵੰਤੇ, ਹਰ ਕੀ ਸ਼ਰਨ ਸਮਾਹੇ। ਗੁਰ ਪ੍ਰਸਾਦ ਨਾਨਕ ਜਗ ਜੀਤਿਓ, ਬਹੁਰ ਨ ਆਵੈ ਜਾਹੇ। ਸਾਰੰਗ ਮਹਿਲਾ ਪੰਜਵਾਂ। ਹਰ ਕਾਟੀ ਕੁਟਿਲਤਾ ਕੁਠਾਰ, ਬ੍ਰਹਮ ਬਨ ਦਹਿਨ ਭੈ ਖਿਨ ਭੀਤਰ, RAM ਨਾਮ ਪਰਹਾਰ। ਰਹਾਉ। ਕਾਮ ਕ੍ਰੋਧ ਨਿੰਦਾ ਪਰ ਹਰੀਆ, ਕਾਢੇ ਸਾਧੂ ਕੈ ਸੰਗ ਮਾਰ। ਜਨਮ ਪਦਾਰਥ ਗੁਰਮੁਖ ਜੀਤਿਆ, ਬਹੁਰ ਨ ਜੂਐ ਹਾਰ। ਆਠ ਪਹਿਰ ਪ੍ਰਭ ਕੇ ਗੁਣ ਗਾਵੈ, ਪੂਰਨ ਸ਼ਬਦ ਵਿਚਾਰ। ਨਾਨਕ ਦਾਸਨ ਦਾਸ ਜਨ ਤੇਰਾ, ਪੁਨਹਾ ਪੁਨਹਾ ਨਮਸਕਾਰ। ਸਾਰੰਗ ਮਹਿਲਾ ਪੰਜਵਾਂ। ਪੋਥੀ ਪਰਮੇਸ਼ਰ ਕਾ ਥਾਨ, ਸਾਧ ਸੰਗ ਗਾਵੈ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ। ਰਹਾਉ। ਸਾਧਿਕ ਸਿੱਧ ਸਗਲ ਮੁਨ ਲੋਚੈ, ਬਿਰਲੇ ਲਾਗੈ ਧਿਆਨ। ਜਿਸੈ ਕਿਰਪਾਲ ਹੋਏ ਮੇਰਾ ਸੁਆਮੀ, ਪੂਰਨ ਤਾ ਕੋ ਕਾਮ। ਜਾ ਕੈ ਹਿਰਦੈ ਵਸੈ ਭੈ ਭੰਜਨ, ਤਿਸ ਜਾਣੈ ਸਗਲ ਜਹਾਨ। ਖਿਨ ਪਲ ਬਿਸਰ ਨਹੀਂ ਮੇਰੇ ਕਰਤੇ, ਏ ਨਾਨਕ ਮੰਗੈ ਦਾਨ। ਸਾਰੰਗ ਮਹਿਲਾ ਪੰਜਵਾਂ। ਵੂਠਾ ਸਰਬ ਥਾਈ ਮੇਹ, ਆਨੰਦ ਮੰਗਲ ਗਾਓ ਹਰ ਜਸ, ਪੂਰਨ ਪ੍ਰਗਟਿਓ ਨੇਹ। ਰਹਾਉ। ਚਾਰ ਕੁੰਟ ਦਹਾ ਦਿਸ਼ ਜਲ ਨਿਧ, ਊਨ ਥਾਉ ਨਾ ਕਹੇ। ਕਿਰਪਾ ਨਿਧ ਗੋਬਿੰਦ ਪੂਰਨ, ਜੀ ਦਾਨ ਸਭ ਦੇਹੁ। ਸਤ ਸਤ ਹਰ ਸਤ ਸੁਆਮੀ, ਸਤ ਸਾਧ ਸੰਗੇ। ਸਤ ਤੇ ਜਨ ਜਿਨ ਪ੍ਰਤੀਤ ਉਪਜੀ, ਨਾਨਕ ਨਾਮ ਪਰਮੇ। ਸਾਰੰਗ ਮਹਿਲਾ ਪੰਜਵਾਂ। ਗੋਬਿੰਦ ਜੀਓ ਤੂੰ ਮੇਰੇ ਪ੍ਰਾਨ ਆਧਾਰ, ਸਾਜਨ ਮੀਤ ਸਹਾਈ ਤੁਮ ਹੀ, ਤੂੰ ਮੇਰੋ ਪਰਵਾਰ। ਰਹਾਉ। ਕਰ ਮਸਤਕ ਧਾਰਿਓ ਮੇਰੇ ਮਾਥੈ, ਸਾਧ ਸੰਗ ਗੁਣ ਗਾਏ। ਤੁਮਰੀ ਕਿਰਪਾ ਤੇ ਸਭ ਫਲ ਪਾਏ, ਰਸਕ RAM ਨਾਮ ਧਿਆਏ। ਅਬੇਚਲ ਨੀਵ ਤਰਾਈ ਸਤਿਗੁਰ, ਕਬਹੂ ਡੋਲਤ ਨਾਹੀ। ਗੁਰ ਨਾਨਕ ਜਪੈ ਦਇਆਰਾ, ਸਰਬ ਸੁਖਾ ਨਿਧ ਪਾਹੀ। ਸਾਰੰਗ ਮਹਿਲਾ ਪੰਜਵਾਂ। ਨਿਭੀ ਨਾਮ ਕੀ ਸਚ ਖੇਪ, ਲਾਭ ਹਰ ਗੁਣ ਗਾਏ ਨਿਧ ਧਨ, ਬਿਖੈ ਮਾਹਿ ਅਲੇਪ। ਰਹਾਉ। ਜੀ ਜੰਤ ਸਗਲ ਸੰਤੋਖੇ, ਆਪਣਾ ਪ੍ਰਭ ਧਿਆਏ। ਰਤਨ ਜਨਮ ਅਪਾਰ ਜੀਤਿਓ, ਬਹੁੜ ਜੋਨ ਨਾ ਪਾਏ। ਭੈ ਕਿਰਪਾਲ ਦਇਆਲ ਗੋਬਿੰਦ, ਭਇਆ ਸਾਧੂ ਸੰਗ। ਹਰ ਚਰਨ ਰਾਸ ਨਾਨਕ ਪਾਈ, ਲੱਗਾ ਪ੍ਰਭ ਸਿਉ ਰੰਗ।
ਸਾਰੰਗ ਮਹਿਲਾ ਪੰਜਵਾਂ। ਮਾਈ ਰੀ ਪੇਖ ਰਹੀ ਬਿਸਮਾਦ, ਅਨਹਦ ਧੁਨੀ ਮੇਰਾ ਮਨ ਮੋਹਿਓ, ਅਚਰਜ ਤਾ ਕੇ ਸਵਾਦ। ਰਹਾਉ। ਮਾਤ ਪਿਤਾ ਬੰਧਪ ਹੈ ਸੋਈ, ਮਨ ਹਰ ਕੋ ਅਹਿਲਾਦ। ਸਾਧ ਸੰਗ ਗਾਏ ਗੁਣ ਗੋਬਿੰਦ, ਬਿਨਸਿਓ ਸਭ ਪਰਮਾਦ। ਡੋਰੀ ਲਪਟ ਰਹੀ ਚਰਨਾ ਸੰਗ, ਭ੍ਰਮ ਭੈ ਸਗਲੇ ਖਾਦ। ਏਕ ਆਧਾਰ ਨਾਨਕ ਜਨ ਕੀਆ, ਬਹੁਰ ਨ ਜੋਨ ਪ੍ਰਮਾਦ। ਸਾਰੰਗ ਮਹਿਲਾ ਪੰਜਵਾਂ। ਮਾਈ ਰੀ ਮਾਤੀ ਚਰਨ ਸਮੂਹ, ਏਕਸ ਬਿਨ ਹਉ ਆਨ ਨ ਜਾਣੋ, ਦੁਤੀਆ ਭਾਉ ਸਭ ਲੂ। ਰਹਾਉ। ਤਿਆਗ ਗੋਪਾਲ ਅਵਰ ਜੋ ਕਰਣਾ, ਤੇ ਵਿਖਿਆ ਕੇ ਖੂ। ਦਰਸ ਪਿਆਸ ਮੇਰਾ ਮਨ ਮੋਹਿਓ, ਕਾਢੀ ਨਰਕ ਤੇ ਤੂ। ਸੰਤ ਪ੍ਰਸਾਦ ਮਿਲਿਓ ਸੁਖ ਦਾਤਾ, ਬਿਨਸੀ ਹਉਮੈ ਹੂ। RAM ਰੰਗ ਰਾਤੇ ਦਾਸ ਨਾਨਕ, ਮੌਲਿਓ ਮਨ ਤਨ ਜੂਹ। ਸਾਰੰਗ ਮਹਿਲਾ ਪੰਜਵਾਂ। ਬਿਨਸੇ ਕਾਚ ਕੇ ਵਿਵਹਾਰ, RAM ਭਜ ਮਿਲ ਸਾਧ ਸੰਗਤ, ਇਹ ਜਗ ਮੈਂ ਸਾਰ। ਰਹਾਉ। ਈਤ ਊਤ ਨਾ ਢੋਲ ਕਤਹੂੰ, ਨਾਮ ਹਿਰਦੈ ਧਾਰ। ਗੁਰ ਚਰਨ ਬੋਹਿਥ ਮਿਲਿਓ ਭਾਗੀ, ਉਤਰਿਓ ਸੰਸਾਰ। ਜਲ ਥਲ ਮਹੀਅਲ ਪੂਰ ਰਹਿਓ, ਸਰਬਨਾਥ ਅਪਾਰ। ਹਰ ਨਾਮ ਅੰਮ੍ਰਿਤ ਪੀਓ ਨਾਨਕ, ਆਨ ਰਸ ਸਭ ਖਾਰ। ਸਾਰੰਗ ਮਹਿਲਾ ਪੰਜਵਾਂ। ਤਾਤੇ ਕਰਨ ਭਲਾ ਕਰੇ, ਮਹਾ ਵਿਕਾਰ ਮੋਹ ਮਦ ਮਾਤੋ, ਸਿਮਰਤ ਨਾਹਿ ਹਰੇ। ਰਹਾਉ। ਸਾਧ ਸੰਗ ਜਪਤੇ ਨਾਰਾਇਣ, ਤਿਨ ਕੇ ਦੋਖ ਜਰੇ। ਸਫਲ ਦੇਹ ਧਨ ਓਏ ਜਨਮੇ, ਪ੍ਰਭ ਕੈ ਸੰਗ ਰਲੇ। ਚਾਰ ਪਦਾਰਥ ਅਸ਼ਟ ਦਸਾ ਸਿੱਧ, ਸਭ ਉਪਰ ਸਾਧ ਭਲੇ। ਨਾਨਕ ਦਾਸ ਧੂਰ ਜਨ ਬਾਂਛੈ, ਉਦਰੈ ਲਾਗ ਪੱਲੇ।